ਆ ਜਿਹੜੀ ਤਸਵੀਰ, ਇਹ ਜਿਹੜਾ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਨਰਿੰਦਰ ਮੋਦੀ ਦੇ ਹਾਲ ਤੇ ਹਾਲਾਤ ਨੂੰ ਬਿਆਨ ਕਰਦੀ ਹੈ। ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਦੀ ਸਹੁੰ ਚੁੱਕਣ ਜਾ ਰਹੇ ਨੇ ਤੇ ਇਸ ਵਾਰ ਨਾਅਰਾ ਬੁਲੰਦ ਇਹ ਹੋਇਆ ਵੀ ਇਸ ਵਾਰ ਐਨਡੀਏ ਦੀ ਸਰਕਾਰ ਬਣ ਰਹੀ ਹੈ, ਜਦਕਿ ਇਹ ਤੋਂ ਪਹਿਲਾਂ ਵੀ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਐਨਡੀਏ ਦੀ ਸਰਕਾਰ ਬਣੀ ਸੀਗੀ, ਪਰ ਨਰਿੰਦਰ ਮੋਦੀ ਇਹਦਾ ਸਾਰਾ ਕ੍ਰੈਡਿਟ ਆਪ ਲੈਂਦੇ ਹੁੰਦੇ ਸੀ ਤੇ ਇਸ਼ਤਿਹਾਰਾਂ ਦੇ ਵਿੱਚ ਵੀ ਇਹੀ ਲਿਖਿਆ ਜਾਂਦਾ ਸੀਗਾ ਕਿ ਮੋਦੀ ਸਰਕਾਰ। ਪਰ ਕਿਉਂਕਿ ਹੁਣ ਮੈਜੋਰਟੀ ਆਈ ਨਹੀਂ ਹੈ, ਬਹੁਮਤ ਆਈ ਨਹੀਂ ਹੈ, ਤੇ ਇਸੇ ਦੇ ਚੱਲਦਿਆਂ ਜਦੋਂ ਨਿਤੀਸ਼ ਕੁਮਾਰ ਦਾ ਸਹਾਰਾ ਲੈਣਾ ਪੈ ਰਿਹਾ ਤੇ ਚੰਦਰਬਾਬੂ ਨਾਇਡੂ ਦਾ ਸਹਾਰਾ ਲੈਣਾ ਪੈ ਰਿਹਾ, ਤੇ ਹੁਣ ਜਿਹੜੇ ਤੇਵਰ ਹੈ ਪ੍ਰਧਾਨ ਮੰਤਰੀ ਸਾਹਿਬ ਦੇ, ਇਹ ਥੋੜ੍ਹੇ ਜਿਹੇ ਬਦਲ ਗਏ ਆ। ਸਾਨੂੰ ਉਹ ਵੀ ਵੀਡੀਓ ਚੰਗੀ ਤਰ੍ਹਾਂ ਯਾਦ ਹੈ ਜਦੋਂ ਲਾਲ ਕ੍ਰਿਸ਼ਨ ਅਡਵਾਨੀ, ਜਿਹੜੇ ਭਾਜਪਾ ਦੇ ਸੀਨੀਅਰ ਆਗੂ ਆ, ਉਹਨਾਂ ਨੂੰ ਕਿਵੇਂ ਨਰਿੰਦਰ ਮੋਦੀ ਹੁਣਾਂ ਨੇ ਜਿਹੜਾ ਵਾ ਉਹ ਇਗਨੋਰ ਕੀਤਾ ਸੀਗਾ। ਪਰ ਹੁਣ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹਾਂ ਕਿ ਜਦੋਂ ਨਿਤੀਸ਼ ਕੁਮਾਰ ਬਿਲਕੁਲ ਲਾਗੇ ਆ ਜਾਂਦੇ ਆ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉੱਠ ਕੇ ਉਹਨਾਂ ਨੂੰ ਮਿਲਦੇ ਆ। ਉਹਦਾ ਕਾਰਨ ਇਹੀ ਹੈ ਵੀ ਜੇ ਸਰਕਾਰ ਟਿਕੀ ਰਹੇਗੀ ਜਾਂ ਅਗਰ ਅੱਜ ਜਿੱਦਾਂ ਇਹ ਸਹੁੰ ਚੁੱਕਣ ਜਾ ਰਹੇ ਆ ਤਾਂ ਇਹ ਨਿਤੀਸ਼ ਤੇ ਚੰਦਰਬਾਬੂ ਨਾਇਡੂ ਦੀ ਬਦੌਲਤ ਹੀ ਸੰਭਵ ਹੋ ਰਿਹਾ, ਕਿਉਂਕਿ ਉੱਦਾਂ ਤਾਂ ਐਨਡੀਏ ਦੇ ਕੋਲ ਜਿਹੜਾ ਵਾ ਉਹ ਦੋ ਸੌ ਬਾਨਵੇਂ ਸੀਟਾਂ ਹੈਗੀਆਂ ਨੇ, ਪਰ ਭਾਜਪਾ ਦੇ ਕੋਲ ਦੋ ਸੌ ਚਾਲੀ ਸੀਟਾਂ ਨੇ ਤੇ ਭਾਜਪਾ ਇਹ ਨਹੀਂ ਚਾਹੁੰਦੀ ਵੀ ਨਿਤੀਸ਼ ਜਿਹੜੇ ਆ ਇਹ ਇੰਡੀਆ ਗੱਠਜੋੜ ਦੇ ਨਾਲ ਰਲ ਜਾਣ ਤੇ ਸਰਕਾਰ ਉਹਨਾਂ ਦੀ ਬਣ ਜਾਵੇ। ਹਾਲਾਂਕਿ ਨਿਤੀਸ਼ ਕੁਮਾਰ ਵੱਲੋਂ ਤਿੰਨ ਵੱਡੇ ਮਹਿਕਮੇ ਜਿਹੜੇ ਆ ਉਹ ਵੀ ਮੰਗ ਲਏ ਗਏ ਆ ਵੀ ਇਹ ਜਿਹੜੀਆਂ ਮੰਤਰੀ ਪਦ ਆ ਸਾਨੂੰ ਦੇਣੇ ਚਾਹੀਦੇ ਆ। ਉਹਨਾਂ ਨੇ ਫਾਈਨੈਂਸ ਵੀ ਮੰਗ ਲਿਆ, ਉਹ ਕਹਿੰਦੇ ਰੇਲ ਮਹਿਕਮਾ ਵੀ ਸਾਨੂੰ ਦਿਓ, ਤੇ ਨਾਲ ਦੀ ਨਾਲ ਹੀ ਉਹ ਇਹ ਵੀ ਗੱਲ ਕਹਿੰਦੇ ਆ ਵੀ ਖੇਤੀਬਾੜੀ ਕ੍ਰਿਸ਼ੀ ਮਹਿਕਮਾ ਵੀ ਸਾਨੂੰ ਮਿਲਣਾ ਚਾਹੀਦਾ। ਤੇ ਦੂਜੇ ਪਾਸੇ ਖਬਰਾਂ ਇਹ ਨੇ ਕਿ ਚੰਦਰਬਾਬੂ ਨਾਇਡੂ ਜਿਹੜੇ ਆ ਤੇਲਗੂ ਦੇਸ਼ਮ ਪਾਰਟੀ ਦੇ ਜਿਹੜੇ ਪ੍ਰਮੁੱਖ ਆ, ਉਹ ਕਹਿੰਦੇ ਆ ਵੀ ਲੋਕ ਸਭਾ ਦਾ ਸਪੀਕਰ ਮੈਨੂੰ ਬਣਾ ਦਿਓ। ਹੁਣ ਇਹ ਸਭ ਦੇ ਵਿੱਚ ਜਿੱਥੇ ਅੱਜ ਸਹੁੰ ਚੁੱਕ ਸਮਾਗਮ ਰੱਖਿਆ ਗਿਆ, ਤੀਜੀ ਵਾਰ ਨਰਿੰਦਰ ਮੋਦੀ ਹੁਣਾਂ ਨੇ ਹੁਣ ਸਹੁੰ ਚੁੱਕ ਲੈਣੀ ਆ ਇਸ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ, ਤੇ ਕੀ ਇਹ ਨਿਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ ਦੀਆਂ ਮੰਗਾਂ ਜਿਹੜੀਆਂ ਉਹ ਮੰਨ ਲੈਣਗੇ? ਪਰ ਇਸ ਵੀਡੀਓ ਨੂੰ ਦੇਖ ਕੇ ਤਾਂ ਇਦਾਂ ਹੀ ਲੱਗਦਾ ਵੀ ਇਹ ਕਹਿੰਦੇ ਆ ਭਾਈ ਸਾਹਿਬ ਕੋਈ ਗੱਲ ਨਹੀਂ, ਤੁਸੀਂ ਮੈਨੂੰ ਸਿਰਫ ਪ੍ਰਧਾਨ ਮੰਤਰੀ ਦੀ ਸਹੁੰ ਚੁਕਾ ਦਿਓ, ਬਾਕੀ ਜਿਹੜੇ ਡਿਪਾਰਟਮੈਂਟਸ ਤੁਸੀਂ ਕਹੋਗੇ ਅਸੀਂ ਬੈਠ ਕੇ ਤੁਹਾਨੂੰ ਜਿਹੜਾ ਵਾ ਮਿਲ ਬੈਠ ਕੇ ਡੀਲ ਕਰ ਲਵਾਂਗੇ, ਤੁਹਾਨੂੰ ਦੇ ਦਿਆਂਗੇ। ਪਰ ਦੇਖੋ ਵਕਤ ਜਦੋਂ ਬਦਲ ਜਾਂਦਾ, ਹਾਲਾਤ ਬਦਲ ਜਾਂਦੇ ਆ, ਤੇ ਫਿਰ ਜਿਹੜਾ ਬੰਦਾ ਕਿਸੇ ਨੂੰ ਇੱਕ ਅੱਖ ਵੇਖਣਾ ਪਸੰਦ ਨਹੀਂ ਕਰਦਾ, ਜਿਹੜਾ ਉਹਦੇ ਅੰਦਰ ਜਿਹੜੀ ਆ ਕਹਿ ਲਈਏ ਹਉਮੈ ਇੰਨੀ ਜ਼ਿਆਦਾ, ਪ੍ਰਾਊਡ ਇੰਨਾ ਜ਼ਿਆਦਾ, ਤੇ ਅੱਜ ਉਹੀ ਸ਼ਖਸ ਜਿਹੜਾ ਉਹ ਕਿੱਦਾਂ ਉੱਠ ਉੱਠ ਕੇ ਮਿਲ ਰਿਹਾ। ਹਾਲਾਂ ਇਹ ਵੀ ਨਹੀਂ ਪਤਾ ਇਹ ਵੀਡੀਓ ਅੱਜ ਦਾ ਵਾ ਜਾਂ ਕੋਈ ਪੁਰਾਣਾ, ਪਰ ਇਹ ਵੀਡੀਓ ਇੰਨਾ ਜ਼ਰੂਰ ਆ ਵੀ ਇਹ ਹੈਗਾ ਇਲੈਕਸ਼ਨਸ ਤੋਂ ਬਾਅਦ ਦਾ, ਚੋਣ ਨਤੀਜਿਆਂ ਤੋਂ ਬਾਅਦ ਦਾ ਇਹ ਵੀਡੀਓ ਜ਼ਰੂਰ ਆ, ਕਿਉਂਕਿ ਨਰਿੰਦਰ ਮੋਦੀ ਹੋਣੀ ਜਿਹੜੇ ਆ ਇਹ ਇੱਦਾਂ ਕਦੀ ਕਿਸੇ ਨੂੰ ਮਿਲੇ ਹੀ ਨਹੀਂ ਅੱਜ ਤੱਕ ਜਿੱਦਾਂ ਇਹ ਉੱਠਦੇ ਆ, ਭੱਜ ਕੇ ਉੱਠੇ ਆ ਵੀ ਉਹ ਵੱਡੇ ਭਾਜੀ ਆ ਗਏ, ਨਿਤੀਸ਼ ਹੋਣੀ ਆ ਗਏ, ਆਪਾਂ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਸਵਾਗਤ ਕਰੀਏ, ਇਹਨਾਂ ਨੂੰ ਮਿਲੀਏ। ਸੋ ਜਦੋਂ ਬੰਦੇ ਦਾ ਸਮਾਂ ਬਦਲਦਾ ਨਾ ਤੇ ਉਹਦੇ ਨਾਲ ਉਹਦੇ ਹਾਲਾਤ ਜਿਹੜੇ ਆ ਉਹ ਵੀ ਬਦਲ ਜਾਂਦੇ ਆ, ਤੇ ਕਿਸੇ ਵੇਲੇ ਜਿਹੜਾ ਬੰਦਾ ਕਿਸੇ ਨੂੰ ਦੇਖਣਾ ਨਹੀਂ ਚਾਹੁੰਦਾ ਹੁੰਦਾ ਜਾਂ ਉਹਨੂੰ ਲੱਗਦਾ ਹੁੰਦਾ ਵੀ ਮੇਰੇ ਵਰਗਾ ਤਾਂ ਕੋਈ ਬੰਦਾ ਹੈ ਹੀ ਨਹੀਂ। ਹਾਲਾਂਕਿ ਨਰਿੰਦਰ ਮੋਦੀ ਇਹ ਗੱਲ ਕਹਿੰਦੇ ਵੀ ਆ ਕਿ ਮੇਰਾ ਜਿਹੜਾ ਜਨਮ ਹੈ ਉਹ ਬਾਇਓਲੋਜੀਕਲ ਢੰਗ ਦੇ ਨਾਲ ਹੋਇਆ ਨਹੀਂ, ਮੈਂ ਤੇ ਅਵਤਾਰ ਹੀ ਆ ਰੱਬ ਦਾ ਇੱਕ। ਸੋ ਇਹ ਹੁਣ ਜਿਹੜੇ ਏਡੀਆਂ ਵੱਡੀਆਂ ਗੱਲਾਂ ਕਰਦੇ ਸੀਗੇ, ਏਡੇ ਵੱਡੇ ਦਾਅਵੇ ਕਰਦੇ ਸੀਗੇ, ਤੇ ਹੁਣ ਕਿੱਦਾਂ ਉੱਠ ਉੱਠ ਕੇ ਆਪਣੇ ਭਾਈਵਾਲਾਂ ਨੂੰ ਮਿਲ ਰਹੇ ਆ ਤਾਂ ਜੋ ਇਹ ਸਰਕਾਰ ਜਿਹੜੀ ਹੈ ਇਹ ਪੰਜ ਸਾਲ ਮੁਕੰਮਲ ਕਰ ਸਕੇ। ਤੇ ਦੂਜੇ ਪਾਸੇ ਡਰ ਇਹ ਵੀ ਬਣਿਆ ਹੋਇਆ ਹੈ ਵੀ ਜੇ ਨਿਤੀਸ਼ ਕੁਮਾਰ, ਜਿਨ੍ਹਾਂ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਇਹ ਕਿਸੇ ਵਕਤ ਵੀ ਪਲਟੀ ਮਾਰ ਸਕਦੇ ਆ, ਉਹਦਾ ਵੀ ਡਰ ਇਹਨਾਂ ਨੂੰ ਪੂਰਾ ਸਤਾ ਰਿਹਾ ਵੀ ਜੇ ਕਿਤੇ ਨਿਤੀਸ਼ ਹੋਣਾ ਨੂੰ ਰਾਹੁਲ ਗਾਂਧੀ ਨੇ ਜਾਂ ਇੰਡੀਆ ਗੱਠਜੋੜ ਨੇ ਪ੍ਰਧਾਨ ਮੰਤਰੀ ਦੀ ਜਾਂ ਗ੍ਰਹਿ ਮੰਤਰੀ ਦੀ ਕੁਰਸੀ ਆਫਰ ਕਰ ਦਿੱਤੀ, ਉਹਨਾਂ ਨੇ ਕਿਹਾ ਵੀ ਆਜੋ ਤੁਸੀਂ ਸਾਡੇ ਵੱਲ ਆਜੋ ਆਪਣੇ ਐਮਪੀਜ਼ ਲੈ ਕੇ, ਤੇ ਉਸ ਹਾਲਾਤ 'ਚ ਮੈਂ ਕੀ ਕਰੂੰਗਾ? ਸ਼ਾਇਦ ਇਸੇ ਕਰਕੇ ਇਹ ਹੁਣ ਹਰੇਕ ਢੰਗ ਦੇ ਨਾਲ ਹਰੇਕ ਭਾਈਵਾਲ ਨੂੰ ਜਿਹੜਾ ਵਾ ਉਹਦਾ ਸਵਾਗਤ ਕਰਨਗੇ, ਨਰਮੀ ਦੇ ਨਾਲ ਰਹਿਣਗੇ, ਅਗਲੇ ਦੀ ਗੱਲ ਸੁਣਿਆ ਕਰਨਗੇ, ਜੋ ਅਗਲਾ ਕਹੇਗਾ ਹੋ ਸਕਦਾ ਇਹਨਾਂ ਨੂੰ ਮੰਨਣੀਆਂ ਵੀ ਪੈ ਜਾਣ, ਕਿਉਂਕਿ ਹੁਣ ਉਹ ਪਹਿਲਾਂ ਵਾਲੀ ਗੱਲ ਜਿਹੜੀ ਆ ਬਿਲਕੁਲ ਵੀ ਨਹੀਂ ਰਹੀ ਜਿਹੜੀ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਹੁੰਦੀ ਸੀ। ਉਸ ਵਕਤ ਤਾਂ ਨਰਿੰਦਰ ਮੋਦੀ ਜਿਹੜੇ ਆ ਇਹ ਕਿਸੇ ਦੀ ਸੁਣਦੇ ਹੀ ਨਹੀਂ ਸੀ ਹੁੰਦੇ। ਇਹ ਕਹਿੰਦੇ ਸੀ ਵੀ ਮੈਂ ਆਪਣੇ ਢੰਗ ਦੇ ਨਾਲ ਜਿਹੜਾ ਕੰਮ ਆਪ ਹੀ ਕਰਨਾ, ਮੈਨੂੰ ਜਿੱਦਾਂ ਚੰਗਾ ਲੱਗਦਾ ਕੰਮ ਉਦਾਂ ਹੀ ਹੋਏਗਾ। ਪਰ ਹੁਣ ਇਸ ਹਾਲਾਤ ਦੇ ਵਿੱਚ ਜਦੋਂ ਤੀਜੀ ਵਾਰੀ ਸਹੁੰ ਚੁੱਕ ਰਹੇ ਆ ਤੇ ਬਿਲਕੁਲ ਪ੍ਰੋਪਰ ਗੱਠਜੋੜ ਦੀ ਇਹ ਸਰਕਾਰ ਹੈ, ਇਸ ਵਕਤ ਮੈਜੋਰਟੀ ਕਿਸੇ ਕੋਲ ਵੀ ਹੈ ਨਹੀਂ, ਤੇ ਇਹਨਾਂ ਹਾਲਾਤਾਂ ਦੇ ਵਿੱਚ ਕੀ ਨਰਿੰਦਰ ਮੋਦੀ ਜਿਹੜੇ ਆ ਉਹ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਵਾਂਗੂ ਇੱਕ ਦਮਦਾਰ ਨੇਤਾ ਬਣ ਕੇ ਉੱਭਰਨਗੇ, ਜਾਂ ਫਿਰ ਜੋ ਕੁਝ ਅਸੀਂ ਵੀਡੀਓ 'ਚ ਦੇਖ ਰਹੇ ਹਾਂ ਇਸ ਕਿਸਮ ਦੇ ਹਾਲਾਤ ਰਹਿਣਗੇ, ਭਾਈਵਾਲਾਂ ਦੇ ਨਾਲ ਮਿਲ ਕੇ ਚੱਲਣਾ ਪਏਗਾ?
Subscribe to One India channel and never miss an update.